ਰਚਨਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਕੀ। ਇੱਕ ਦਿਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਐਸਾ ਦਰਬਾਰ ਲੱਗਾ ਹੋਇਆ ਸੀ, ਭੀੜ ਇਤਨੀ ਜਾਸਤੀ ਸੀ ਜੋ ਸਤਿਗੁਰੂ ਜੀ ਦੇ ਨਜ਼ਦੀਕ ਬੈਠਣ ਲਈ ਜਗ੍ਹਾ ਨਹੀਂ ਮਿਲ ਰਹੀ ਸੀ। ਹਰ ਕੋਈ ਆਪਣੇ ਮਨ ਵਿੱਚ ਇਹੀ ਸੋਚਦਾ ਸੀ, ਪੂਰਨ ਸਤਿਗੁਰੂ ਜੀ ਦਾ ਚਿਹਰਾ ਦਿਸਦਾ ਰਹੇ। ਇਨਸਾਨ ਕੀ, ਪੂਰਨ ਸਤਿਗੁਰੂ ਜੀ ਦਾ ਬਣਾਂ ਦੇ ਪੰਛੀ ਵੀ ਤਨੋਂ ਮਨੋਂ ਲਾ ਕੇ ਸਤਿਕਾਰ ਕਰਨਾ ਆਪਣੇ ਇੱਕ ਖਾਸ ਫਰਜ਼ ਸਮਝਦੇ ਸਨ। ਚੰਦਰਮਾ ਦੇਵਤਾ ਆਪਣੇ ਤਾਰਿਆਂ ਵਿਚਕਾਰ ਸਿੰਘਾਸਨ ਉੱਪਰ ਬੈਠਾ ਦੂਰੋਂ ਦੂਰੋਂ ਆਈਆਂ ਸੰਗਤਾਂ ਨੂੰ ਆਪਣੇ ਰੱਬੀ ਪ੍ਰਚਾਰ ਦੀਆਂ ਦਾਤਾਂ ਦੀ ਬਖਸ਼ਿਸ਼ ਕਰਕੇ ਤੇ ਕੁਮਾਰਗ ਤੋਂ ਮੋੜ ਕੇ ਸੱਚੇ ਸੁੱਚੇ ਮਾਰਗ ਨਾਲ ਜੋੜ ਰਹੇ ਸਨ। ਪੂਰਨ ਸਤਿਗੁਰੂ ਜੀ ਦੇ ਆਪਣੀ ਰਚਨਾ ਦੁਆਰਾ ਕਹੇ ਹੋਏ ਅਮੋਲਕ ਬਚਨ ਸਦਾ ਕਾਲ ਲਈ ਸਤਵਾਦੀ ਹੁੰਦੇ ਸਨ। ਤੇ ਗੁਰੂ ਜੀ ਜੋ ਕੁਝ ਕਹਿ ਦੇਣ, ਉਹਨਾਂ ਦੇ ਕਹੇ ਅਨੁਸਾਰ ਸੋ ਕੁਝ ਹੋ ਜਾਂਦਾ ਸੀ। ਇਸ ਕਰਕੇ ਪੂਰਨ ਸਤਿਗੁਰੂ ਜੀ ਦੇ ਸੱਚੇ ਦਰਬਾਰ ਦੇ ਵਿੱਚ ਬੇਅੰਤ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਨ। ਜੈਸੀ ਜੈਸੀ ਆਪਣੇ ਮਨ ਦੇ ਵਿੱਚ ਆਸਾ ਕਰਕੇ ਆ ਜਾਂਦਾ ਸੀ, ਤੈਸੀ ਤੈਸੀ ਮੁਰਾਦ ਉਹਨੂੰ ਗੁਰੂ ਜੀ ਦੇ ਚਰਨ ਕਮਲਾਂ ਵਿੱਚ ਆ ਕੇ ਮਿਲ ਜਾਂਦੀ ਸੀ। ਸੱਚੇ ਸਤਿਗੁਰੂ ਜੀ ਦਾ ਨਾਮ ਸਾਰੀ ਦੁਨੀਆ ਵਿੱਚ ਸੂਰਜ ਵਾਂਗ ਜਰੇ ਜਰੇ ਪਰ ਪ੍ਰਕਾਸ਼ ਹੋ ਚੁੱਕਾ ਸੀ। ਵੱਡੇ ਵੱਡੇ ਰਾਜੇ ਮਹਾਰਾਜੇ ਸਤਿਗੁਰੂ ਜੀ ਦੇ ਚਲਦੇ ਲੰਗਰ ਦੇ ਵਿੱਚੋਂ ਪ੍ਰਸ਼ਾਦ ਛਕਦੇ ਸਨ। ਰਾਜੇ ਨਾਗਰ ਵੱਲੋਂ 400 ਕਿੱਲਾ ਜ਼ਮੀਨ ਸਤਿਗੁਰੂ ਜੀ ਦਾ ਲੰਗਰ ਚਾਲੂ ਰੱਖਣ ਵਾਸਤੇ ਦਾਨ ਵਜੋਂ ਕੀਤੀ ਹੋਈ ਸੀ। ਤੇ ਰਾਜਾ ਪ੍ਰਤਾਪ ਰਾਣਾ 500 ਬੋਰੀ ਕਣਕ ਦੀ ਹਰ ਸਾਲ ਗੁਰੂ ਜੀ ਦੇ ਲੰਗਰ ਨੂੰ ਭੇਟ ਕਰਦਾ ਸੀ। ਮੁਸਲਮਾਨ ਰਾਜਾ ਸਿਕੰਦਰ ਲੋਧੀ ਨੇ ਵੀ ਗੁਰੂ ਜੀ ਕੇ ਲੰਗਰ ਦੇ ਵਿੱਚ ਕਾਫੀ ਸੇਵਾ ਕੀਤੀ, ਜੋ ਕੜਾਹ ਪ੍ਰਸ਼ਾਦ ਖੀਰ ਹਰ ਵਕਤ ਉਸ ਦੀ ਤਰਫੋਂ ਹੁੰਦਾ ਸੀ।
ਰਾਜਾ ਗੁਰੂ ਘਰ ਦਾ ਬਹੁਤ ਵੱਡਾ ਸ਼ਰਧਾਲੂ ਸੀ। ਰਾਣੀ ਮੀਰਾਂ ਬਾਈ, ਝਾਲੀ ਬਾਈ ਇਕੱਲੀ ਸੇਵਾ ਹੀ ਨਹੀਂ ਕਰਦੀਆਂ ਸੀ, ਦਰ ਪਰ ਮਾਇਆ ਵੀ ਦਾਨ ਕਰਦੀਆਂ ਸਨ। ਰਾਜੇ ਨਾਗਰ ਨੇ ਗੁਰੂ ਜੀ ਕੇ ਲੰਗਰ ਵਿੱਚੋਂ ਹਰ ਰੋਜ਼ ਪ੍ਰਸ਼ਾਦ ਛਕਣ ਵਾਲੀਆਂ ਸੰਗਤਾਂ ਦਾ ਇਸ ਤਰ੍ਹਾਂ ਹਿਸਾਬ ਲਾਇਆ ਸੀ ਕਿ 20,000 ਗੁਰੂ ਜੀ ਨਾਲ ਪੂਰੀ ਸ਼ਰਧਾ ਰੱਖਣ ਵਾਲੀਆਂ ਸੰਗਤਾਂ ਹੁੰਦੀਆਂ ਸਨ ਤੇ ਗੁਰੂ ਜੀ ਦੇ ਸੱਚੇ ਦਰਬਾਰ ਦੇ ਵਿੱਚ ਰਾਗੀ, ਨਾਦੀ, ਵੇਦੀ, ਸਾਜ਼ਾਂ ਦੀਆਂ ਧੁਨਾਂ ਤੇ ਮਿੱਠੀ ਮਿੱਠੀ ਅੰਮ੍ਰਿਤ ਬਾਣੀ ਦਾ ਕੀਰਤਨ ਹੁੰਦਾ ਰਹਿੰਦਾ ਸੀ। 24 ਘੰਟੇ ਸੰਗਤਾਂ ਦੇ ਵੱਲੋਂ ਸਤਿਗੁਰੂ ਜੀ ਦਾ ਬੇਅੰਤ ਸਤਿਕਾਰ ਹੁੰਦਾ ਤੇ ਨਾਮ ਦੀ ਵਰਖਾ ਪੈਂਦੀ, ਅਨੇਕਾਂ ਜੀਵਾਂ ਦੀਆਂ ਮੁਰਾਦਾਂ ਪੂਰਨ ਹੁੰਦੀਆਂ ਸਨ।
ਦੋਹਰਾ। ਰੋਂਦਾ ਆਵੇ, ਹੱਸਦਾ ਜਾਵੇ, ਸਤਿਗੁਰੂ ਸਭ ਕੀ ਆਸ ਪੁਜਾਵੇ। ਦੇਵੇ ਦਾਤ ਗੁਰੂ ਹਰੀ ਦੇਵਾ, ਜੈਸੀ ਸੇਵਾ ਤੈਸਾ ਮੇਵਾ। ਜੋ ਆਵੈ ਗੁਰ ਕੇ ਦਰਬਾਰ, ਸਭ ਕੋ ਦੇਵੈ ਏਕ ਪਿਆਰ। ਗੁਰ ਕਾ ਦਰਸ਼ਨ ਪੂਰਨ ਜੋਗ, ਕਟੇ ਜਨਮ ਜਨਮ ਕੇ ਰੋਗ। ਅਮਰਪੁਰੀ ਗੁਰੂ ਕਾ ਦਰਬਾਰ, ਗੁਰ ਭਾਖਾ ਅੰਮ੍ਰਿਤ ਪ੍ਰਚਾਰ। ਸਰਬ ਕਲਾ ਪੂਰਨ ਭਗਵਾਨ, ਦਰ ਪਰ ਝੁਕਿਆ ਸਰਬ ਜਹਾਨ। ਆਪੇ ਗੁਰੂ ਆਪੇ ਹੀ ਚੇਲਾ, ਜੀਵ ਜੰਤ ਕਾ ਆਖਿ ਸੁਹੇਲਾ। ਨਾਗਰ ਸੇਵਾ ਕਰੇ ਬੇਅੰਤ, ਝੁਕਦੇ ਸਾਧੂ ਸੰਤ ਮਹੰਤ। ਊਡਾ ਧੰਧੂਕਾਰ ਹਨੇਰ, ਦੁਨੀਆ ਤੇ ਜਦ ਪ੍ਰਗਟ ਹੋਏ।
ਰੇ ਨਰ ਕਰ ਗੁਰੂ ਨਾਲ ਪ੍ਰੀਤ, ਏਥੇ ਉਥੇ ਰਾਖਾ ਸੋਏ। ਗਿਲ ਤਾਰੈ ਜਿਸ ਕੋ ਭਗਵਾਨ, ਲੱਗੇ ਚਰਨ ਕਮਲ ਪਰਿਆਨ।
ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਚੜ੍ਹਦੀਆਂ ਕਲਾਂ ਦੇ ਵਿੱਚ ਜਸ ਸੁਣ ਕੇ ਕੋਈ ਅੱਖਾਂ ਤੋਂ ਅੰਧੀ ਮਾਈ ਆਪਣੇ ਪੁੱਤਰ ਨੂੰ ਆਪਣੇ ਨਾਲ ਲੈ ਕੇ ਪੂਰਨ ਸਤਿਗੁਰੂ ਜੀ ਦੇ ਸੱਚੇ ਦਰਬਾਰ ਦੇ ਵਿੱਚ ਆਈ, ਜਿਸ ਦੀਆਂ ਮਾਤਾ ਨਿਕਲਣ ਦੇ ਨਾਲ ਦੋਹਾਂ ਅੱਖਾਂ ਦੀ ਰੌਸ਼ਨੀ ਜਾਂਦੀ ਰਹੀ ਸੀ। ਜਿਸ ਵਕਤ ਉਹ ਅੰਧੀ ਮਾਈ ਸੰਗਤਾਂ ਵਿੱਚ ਆ ਕੇ ਬੈਠ ਗਈ, ਤਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਸਰਬ ਕਲਾ ਸੰਪੂਰਨ ਬ੍ਰਹਮ ਗਿਆਨੀ, ਘਟ ਘਟ ਦੀਆਂ ਜਾਣਨਹਾਰ, ਗਿਆਤਾ ਦਾਤਾ ਜੀ, ਨਿਰਗੁਣ ਸੁਰਗੁਣ ਰੂਪੀ ਵਿਧਾਤਾ ਜੀ ਆਪਣੀ ਰੱਬੀ ਆਤਮ ਸ਼ਕਤੀ ਨਾਲ ਇਹ ਜਾਣ ਗਿਆ ਕਿ ਕੋਈ ਅੱਖਾਂ ਤੋਂ ਅੰਧੀ ਮਾਈ ਸਾਡਾ ਜਸ ਸੁਣ ਕੇ ਇੱਥੇ ਆਈ ਹੋਈ ਹੈ। ਇਸ ਮਾਈ ਦੇ ਦਿਲ ਦੇ ਵਿੱਚ ਸਾਨੂੰ ਮਿਲਣ ਦੀ ਚਿਰੋਕਣੀ ਆਸਾ ਸੀ। ਉਹ ਮਾਈ ਬੈਠੀ ਵੀ ਸਾਰੀਆਂ ਸੰਗਤਾਂ ਦੇ ਮਗਰ ਸੀ। ਉਸ ਦੇ ਪੁੱਤਰ ਨੇ ਇਸ ਕਰਕੇ ਸੰਗਤਾਂ ਤੋਂ ਪਿੱਛੇ ਕਰਕੇ ਬਿਠਾ ਦਿੱਤਾ ਸੀ ਕਿ ਕਿਸੇ ਮਾਈ ਜਾਂ ਪੁਰਸ਼ ਨਾਲ ਟੱਕਰ ਖਾ ਕੇ ਗਿਰ ਨਾ ਜਾਏ। ਸੱਚੇ ਸਤਿਗੁਰੂ ਜੀ ਆਪਣੇ ਸ਼ਿਸ਼ ਦੇਵ ਨੇਤ ਨੂੰ ਕਹਿਣ ਲੱਗੇ ਕਿ ਭਾਈ ਸਿੱਖਾ, ਜਿਹੜੀ ਮਾਈ ਸਾਰੀਆਂ ਸੰਗਤਾਂ ਦੇ ਪਿੱਛੇ ਬੈਠੀ ਹੈ, ਉਹ ਅੱਖਾਂ ਤੋਂ ਅੰਧੀ ਹੈ, ਉਸ ਮਾਈ ਨੂੰ ਬਾਹੋਂ ਫੜ ਕੇ ਸਾਡੇ ਕੋਲ ਲਿਆ। ਪੂਰਨ ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਦੇਵ ਨੇਤ ਉਸ ਮਾਈ ਨੂੰ ਬਾਹੋਂ ਫੜ ਕੇ ਗੁਰੂ ਜੀ ਦੇ ਕੋਲ ਲੈ ਕੇ ਆਇਆ ਤੇ ਉਸ ਮਾਈ ਨੇ ਆਪਣਾ ਸਿਰ ਝੁਕਾ ਕੇ ਪੂਰਨ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਉਸ ਮਾਈ ਨੂੰ ਮਹਾਰਾਜ ਜੀ ਦਿਸਦੇ ਤਾਂ ਨਹੀਂ ਸੀ, ਪਰ ਮਾਈ ਨੂੰ ਇਹ ਪਤਾ ਸੀ ਕਿ ਮੈਨੂੰ ਮੰਦੜੇ ਭਾਗਾਂ ਵਾਲੀ ਨੂੰ ਸਤਿਗੁਰੂ ਜੀ ਨੇ ਆਪਣੇ ਕੋਲ ਬੁਲਾਇਆ ਹੈ। ਉਹ ਮਾਈ ਨੀਵੀਂ ਪਾ ਕੇ ਸਤਿਗੁਰੂ ਜੀ ਦੇ ਕੋਲ ਬੈਠ ਗਈ। ਉਸ ਮਾਈ ਨੇ ਆਵਾਜ਼ ਕੀਤੀ ਕਿ ਦਾਤਿਆ, ਮੈਂ ਅੱਖਾਂ ਤੋਂ ਅੰਧੀ ਹਾਂ, ਤੇਰਾ ਬੋਲ ਤਾਂ ਸੁਣ ਸਕਦੀ ਹਾਂ, ਪਰ ਤੇਰਾ ਚਿਹਰਾ ਨਹੀਂ ਦੇਖ ਸਕਦੀ। ਮਾਤਾ ਨਿਕਲਣ ਦੀ ਵਜ੍ਹਾ ਨਾਲ ਮੇਰੀ ਦੋਹਾਂ ਅੱਖਾਂ ਦੀ ਰੌਸ਼ਨੀ ਚਲੀ ਗਈ ਹੈ। ਮੈਂ ਚਿਰਾਂ ਦੀ ਸੋਚਦੀ ਸੀ ਕਿ ਤੇਰਾ ਪੂਰਨ ਸਤਿਗੁਰੂ ਜੀ ਦਾ ਦਰਸ਼ਨ ਕਰਕੇ ਤੇ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਵਾਂ। ਉਹ ਅੰਧੀ ਮਾਈ ਕਹਿਣ ਲੱਗੀ, ਸੱਚੇ ਪਾਤਸ਼ਾਹ, ਮੈਂ ਕਈਆਂ ਲੋਕਾਂ ਦੇ ਕੋਲੋਂ ਸੁਣ ਚੱਕੀ ਹਾਂ ਕਿ ਸਗਲੇ ਦੁੱਖਾਂ ਰੋਗਾਂ ਦਾ ਦਾਰੂ ਤੇਰੇ ਵੱਸ ਵਿੱਚ ਹੈ। ਐ ਪੂਰਨ ਸਤਿਗੁਰਾ, ਮੋਏ ਹੋਏ ਵੀ ਤੇਰੇ ਪਵਿੱਤਰ ਚਰਨ ਕਮਲਾਂ ਵਿੱਚ ਆ ਕੇ ਜ਼ਿੰਦਗਾਨੀਆਂ ਲੈ ਜਾਂਦੇ ਹਨ। ਐ ਸੱਚੇ ਸਾਹਿਬ, ਤੁਸੀਂ ਕਰਮਚੰਦ ਪੰਡਤ ਦਾ ਮੋਇਆ ਹੋਇਆ ਪੁੱਤਰ ਜਿਉਂਦਾ ਕਰ ਦਿੱਤਾ, ਜੋ ਸਰਪ ਲੜ ਕੇ ਮਰ ਗਿਆ ਸੀ। ਐ ਮੇਰੇ ਪ੍ਰੀਤਮਾ, ਜਿਸ ਤਰ੍ਹਾਂ ਤੁਸੀਂ ਕਰਮਚੰਦ ਪੰਡਤ ਦੇ ਉੱਪਰ ਮਿਹਰਾਂ ਕਰ ਦਿੱਤੀਆਂ, ਉਸ ਤਰ੍ਹਾਂ ਮੇਰੇ ਗਰੀਬਣੀ ਉੱਪਰ ਵੀ ਪਰਉਪਕਾਰ ਕਰ ਦੇਵੋ। ਅੱਖਾਂ ਤੋਂ ਬਿਨਾਂ ਦੁਨੀਆ ਵਿੱਚ ਜਿਉਣਾ ਬੇਕਾਰ ਹੈ। ਤੇਰਾ ਮਹਾਨ ਜਸ ਸੁਣ ਕੇ ਡਿੱਗਦੀ ਢਹਿੰਦੀ ਤੇਰੇ ਸੱਚੇ ਦਰਬਾਰ ਦੇ ਵਿੱਚ ਆਈ ਹਾਂ। ਉਹ ਅੰਧੀ ਮਾਤਾ ਕਹਿਣ ਲੱਗੀ ਕਿ ਮੈਂ ਨਿਰਾਸ਼ ਨੂੰ ਖੁਸ਼ੀਆਂ ਦਾ ਦਾਨ ਬਖਸ਼ ਦੇਵੋ, ਆਪ ਮਿਹਰਾਂ ਦੇ ਮਹਾਸਾਗਰ ਹੋ। ਐ ਮੇਰੇ ਪ੍ਰੀਤਮਾ, ਜੇ ਤੂੰ ਚਾਹਵੇਂ ਤਾਂ ਰਾਤ ਵਿੱਚ ਸੂਰਜ ਚੜ੍ਹ ਸਕਦਾ ਹੈ। ਤੇਰੇ ਘਰ ਦੇ ਵਿੱਚ ਕਿਸੇ ਸ਼ੈ ਦਾ ਘਾਟਾ ਨਹੀਂ, ਤੂੰ ਜੋ ਕੁਝ ਚਾਹਵੇਂ ਸੋਈ ਕੁਝ ਕਰ ਸਕਦਾ ਹੈ। ਜਿਸ ਵਕਤ ਉਸ ਅੰਧੀ ਮਾਈ ਨੇ ਸੱਚੇ ਸਤਿਗੁਰੂ ਜੀ ਅੱਗੇ ਇਸ ਤਰ੍ਹਾਂ ਕਰਕੇ ਪ੍ਰਾਰਥਨਾ ਕੀਤੀ, ਅਰਦਾਸ ਕੀਤੀ, ਤਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਉਸ ਮਾਈ ਨੂੰ ਕਹਿਣ ਲੱਗੇ ਕਿ ਮਾਈ ਜੀ, ਇੱਕ ਮਹੀਨੇ ਤੱਕ ਤੇਰੀ ਨਜ਼ਰ ਠੀਕ ਹੋ ਜਾਵੇਗੀ, ਤੂੰ ਕੋਈ ਫਿਕਰ ਨਾ ਕਰ, ਤੂੰ ਹੁਣ ਆਪਣੇ ਘਰ ਨੂੰ ਜਾ, ਤੇਰੀ ਨਜ਼ਰ ਜ਼ਰੂਰ ਠੀਕ ਹੋ ਜਾਵੇਗੀ। ਜਦੋਂ ਸਤਿਗੁਰੂ ਜੀ ਨੇ ਉਸ ਅੰਧੀ ਮਾਈ ਨੂੰ ਇਹ ਕਿਹਾ ਕਿ ਮਾਈ, ਤੂੰ ਆਪਣੇ ਘਰ ਨੂੰ ਜਾ, ਇੱਕ ਮਹੀਨੇ ਤੱਕ ਤੇਰੀ ਨਜ਼ਰ ਠੀਕ ਹੋ ਜਾਵੇਗੀ, ਉਹ ਮਾਈ ਆਪਣੇ ਦੋਵੇਂ ਹੱਥ ਜੋੜ ਕੇ ਸਤਿਗੁਰੂ ਜੀ ਨੂੰ ਕਹਿਣ ਲੱਗੀ ਕਿ ਐ ਮੇਰੇ ਦਾਤਾ ਜੀ, ਜਦੋਂ ਤੁਸੀਂ ਨਜ਼ਰ ਠੀਕ ਹੋਣ ਵਾਸਤੇ ਇੱਕ ਮਹੀਨੇ ਦੀ ਮੋਹਲਤ ਦਿੰਦੇ ਹੋ, ਤੇ ਤੁਸੀਂ ਹੁਣੇ ਕਿਉਂ ਨਹੀਂ ਮੇਰੀ ਨਜ਼ਰ ਠੀਕ ਕਰ ਦਿੰਦੇ? ਮਾਈ ਕਹਿਣ ਲੱਗੀ, ਮਹਾਰਾਜਿਆ, ਜਿੰਨੇ ਚਿਰ ਮੈਨੂੰ ਤੇਰਾ ਚਿਹਰਾ ਨਹੀਂ ਦਿਸਦਾ, ਓਨਾ ਚਿਰ ਤੇਰਾ ਦਰ ਨਹੀਂ ਛੱਡਣਾ। ਤੇ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਚਰਨ ਫੜ ਕੇ ਉੱਚੀ ਉੱਚੀ ਰੋਣ ਲੱਗੀ।
ਗੁਰੂ ਜੀ ਦੇ ਸੱਚੇ ਦਰਬਾਰ ਦੇ ਵਿੱਚ ਬੇਅੰਤ ਸੰਗਤਾਂ ਬੈਠੀਆਂ ਉਸ ਮਾਈ ਵੱਲ ਦੇਖਦੀਆਂ ਹਨ। ਸੰਗਤਾਂ ਇਸ ਸੋਚ ਵਿੱਚ ਹਨ ਕਿ ਹੁਣ ਦੇਖਾਂਗੇ ਸਤਿਗੁਰੂ ਜੀ ਅੰਧੀ ਮਾਈ ਨੂੰ ਆਪਣਾ ਚਿਹਰਾ ਕਿਸ ਤਰ੍ਹਾਂ ਦਿਖਾਉਣਗੇ। ਪੂਰਨ ਸਤਿਗੁਰੂ ਉਸ ਮਾਈ ਨੂੰ ਕਹਿਣ ਲੱਗੇ ਕਿ ਮਾਈ, ਜਿੰਨਾ ਤੂੰ ਰੋ ਸਕਦੀ ਓਨਾ ਰੋ ਲੈ। ਜਦੋਂ ਤੇਰੀਆਂ ਅੱਖਾਂ ਦੇ ਵਿੱਚੋਂ ਰੋ ਰੋ ਕੇ ਪਾਣੀ ਮੁੱਕ ਜਾਵੇਗਾ, ਤੈਨੂੰ ਸਾਡਾ ਚਿਹਰਾ ਦਿਸਣ ਲੱਗ ਜਾਵੇਗਾ। ਸਤਿਗੁਰੂ ਜੀ ਇਸ ਤਰ੍ਹਾਂ ਕਹਿਣ ਦੇ ਨਾਲ ਸਾਰੀ ਸੰਗਤ ਖਿੜਖਿੜਾ ਕੇ ਕਰਕੇ ਹਾਸਾ ਪੈ ਗਿਆ। ਸੰਗਤਾਂ ਨੂੰ ਹੱਸਦੀ ਦੇਖ ਕੇ ਉਹ ਅੰਧੀ ਮਾਈ ਨੇ ਬਹੁਤ ਬੁਰਾ ਮਨਾਇਆ। ਉਹ ਮਾਈ ਕਹਿਣ ਲੱਗੀ, ਜਦੋਂ ਇਨਸਾਨ ਦੁੱਖਾਂ ਰੋਗਾਂ ਦਾ ਘੇਰਿਆ ਹੁੰਦਾ ਹੈ, ਉਦੋਂ ਕੁਦਰਤ ਵੀ ਮਖੌਲ ਕਰਦੀ ਹੈ। ਜਦੋਂ ਮਾਈ ਨੇ ਇਸ ਤਰ੍ਹਾਂ ਕਿਹਾ ਤਾਂ ਪੂਰਨ ਸਤਿਗੁਰੂ ਉਸ ਮਾਈ ਨੂੰ ਕਹਿਣ ਲੱਗੇ, ਮਾਈ ਜੀ, ਅਸੀਂ ਤੈਨੂੰ ਮਖੌਲ ਨਹੀਂ ਕੀਤਾ, ਤੈਨੂੰ ਅਸੀਂ ਸੱਚ ਕਹਿੰਦੇ ਹਾਂ। ਜਦੋਂ ਸਤਿਗੁਰੂ ਜੀ ਨੇ ਇਸ ਤਰ੍ਹਾਂ ਮਾਈ ਨੂੰ ਕਿਹਾ ਤਾਂ ਮਾਈ ਜੀ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੇਰੀ ਨਜ਼ਰ ਗਈ ਨੂੰ 15 ਸਾਲ ਹੋ ਗਏ ਹਨ। ਜਿਸ ਦਿਨ ਦੀ ਅੰਧੀ ਹੋਈ ਹਾਂ, ਮੈਂ ਤਾਂ ਉਸ ਦਿਨ ਤੋਂ ਰੋ ਰਹੀ ਹਾਂ। ਜੇ ਰੋਏ ਨਜ਼ਰ ਠੀਕ ਹੁੰਦੀ ਹੋਏ ਤਾਂ ਫਿਰ ਠੀਕ ਹੋ ਜਾਣੀ ਸੀ। ਮੈਂ ਤਾਂ ਬਹੁਤ ਰੋ ਚੁੱਕੀ ਹਾਂ ਸੱਚੇ ਪਾਤਸ਼ਾਹ। ਚੋਜੀ ਪ੍ਰੀਤਮ ਜੀ ਹੱਸ ਕੇ ਉਸ ਮਾਈ ਨੂੰ ਕਹਿਣ ਲੱਗੇ ਕਿ ਮਾਈ ਜੀ, ਤੂੰ ਕੱਲਾ ਸਾਡਾ ਚਿਹਰਾ ਹੀ ਦੇਖਣਾ ਹੈ ਕਿ ਸਾਰੀ ਦੁਨੀਆ ਦੇਖਣੀ ਹੈ? ਦੋਹਾਂ ਗੱਲਾਂ ਚੋਂ ਕਿਹੜੀ ਗੱਲ ਤੈਨੂੰ ਮਨਜ਼ੂਰ ਹੈ? ਜਦੋਂ ਸੱਚੇ ਸਤਿਗੁਰੂ ਜੀ ਨੇ ਉਸ ਮਾਈ ਨੂੰ ਇਸ ਤਰ੍ਹਾਂ ਕਿਹਾ ਤਾਂ ਮਾਈ ਬੜੀਆਂ ਡੂੰਘੀਆਂ ਵਿਚਾਰਾਂ ਵਿੱਚ ਪੈ ਗਈ ਕਿ ਹੁਣ ਮੈਂ ਮਹਾਰਾਜ ਜੀ ਨੂੰ ਕੀ ਕਹਾਂ। ਮਾਈ ਸੋਚਣ ਲੱਗੀ ਕਿ ਜੇ ਮੈਂ ਕਹਿੰਦੀ ਹਾਂ ਕਿ ਆਪਣਾ ਚਿਹਰਾ ਦਿਖਾ ਦੇਵੋ ਤਾਂ ਦੁਨੀਆ ਨਹੀਂ ਦਿਸਣੀ। ਸਤਿਗੁਰੂ ਜੀ ਨੇ ਇਸ ਤਰ੍ਹਾਂ ਕਹਿ ਕੇ ਉਸ ਮਾਈ ਨੂੰ ਪਰਖਣਾ ਚਾਹਿਆ ਸੀ ਕਿ ਮਾਈ ਦੁਨੀਆ ਦੇ ਮੋਹ ਜਾਲ ਵਿੱਚ ਕਿੰਨੇ ਕੁ ਫਸੀ ਹੋਈ ਹੈ। ਜਿਹੜੇ ਪ੍ਰੀਤਮ ਦੇ ਸੱਚੇ ਉਪਾਸਕ ਹੁੰਦੇ ਹਨ, ਉਹ ਦੁਨੀਆ ਦੇ ਧੰਦਿਆਂ ਵੱਲੋਂ ਨਜ਼ਰਾਂ ਮੋੜ ਕੇ ਪਰਮਾਤਮਾ ਨੂੰ ਦੇਖਣਾ ਲੋੜਦੇ ਹਨ। ਦੁਨੀਆ ਦੇ ਕੂੜੇ ਧੰਦਿਆਂ ਦੇ ਨਾਲ ਉਹਨਾਂ ਦੀ ਪ੍ਰੀਤ ਨਹੀਂ ਹੁੰਦੀ। ਸਰਗਣ ਨੂੰ ਛੱਡ ਕੇ ਨਰਗਣ ਦੇ ਨਾਲ ਪ੍ਰੀਤ ਕਰਦੇ ਹਨ। ਉਹ ਦੁਨੀਆ ਦੀ ਕੂੜੀ ਮਾਇਆ ਨੂੰ ਤਿਆਗ ਕੇ ਇੱਕ ਪਰਮਾਤਮਾ ਦੇ ਨਾਲ ਅੱਖਾਂ ਜੋੜੀ ਰੱਖਦੇ ਹਨ। ਉਸ ਮਾਈ ਨੇ ਸੋਚ ਵਿਚਾਰ ਕੇ ਸਤਿਗੁਰੂ ਜੀ ਪਾਸੋਂ ਮੰਗ ਕੀਤੀ ਕਿ ਸੱਚੇ ਸਾਹਿਬਾ, ਇੱਕ ਦਾਤ ਦੇ ਨਾਲ ਮੇਰਾ ਨਹੀਂ ਸਰਨਾ, ਆਪ ਕਿਰਪਾ ਕਰਕੇ ਮੈਨੂੰ ਦੋਵੇਂ ਦਾਤਾਂ ਹੀ ਬਖਸ਼ ਦੇਵੋ। ਦੁਨੀਆ ਵੀ ਦੇਖਾਂ, ਤੇਰਾ ਚਿਹਰਾ ਵੀ ਦੇਖਾਂ। ਸੱਚੇ ਸਤਿਗੁਰੂ ਜੀ ਨੇ ਉਸ ਮਾਈ ਦੇ ਉੱਪਰ ਬੜੀ ਦਇਆ ਆਈ। ਇਸ ਮਾਈ ਦੀ ਆਸਾ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਇਸ ਦਰ ਦਾ ਮੁੱਢ ਤੋਂ ਅਸੂਲ ਹੈ, ਦਰ ਉੱਪਰ ਆ ਕੇ ਜੈਸੀ ਆਸਾ ਹੋਵੇ ਤੈਸੀ ਦਾਤ ਪ੍ਰਾਪਤ ਹੋ ਜਾਂਦੀ ਹੈ। ਇਸ ਦਰ ਤੋਂ ਕਿਸੇ ਆਸਾ ਕਰਕੇ ਆਏ ਜੀਵ ਨੂੰ ਨਿਰਾਸ਼ ਕਰਕੇ ਨਹੀਂ ਜਾਣ ਦਿੱਤਾ ਜਾਂਦਾ। ਸਭਨਾਂ ਨੂੰ ਖੁਸ਼ੀ ਦਾ ਪ੍ਰਸ਼ਾਦ ਮਿਲਦਾ ਹੈ। ਸੱਚੇ ਸਤਿਗੁਰੂ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੱਜੇ ਪੱਟ ਦੇ ਨਾਲ ਜੋ ਅੰਮ੍ਰਿਤ ਜਲ ਦਾ ਗੜਵਾ ਭਰ ਕੇ ਰੱਖਿਆ ਹੋਇਆ ਸੀ, ਉਸ ਗੜਵੇ ਦੇ ਵਿੱਚੋਂ ਪਾਣੀ ਦੀ ਚੁਲੀ ਭਰ ਕੇ ਗੁਰੂ ਜੀ ਨੇ ਉਸ ਮਾਈ ਦੀਆਂ ਅੱਖਾਂ ਦੇ ਉੱਪਰ ਮਾਰੀ। ਅੱਖਾਂ ਦੇ ਉੱਪਰ ਅੰਮ੍ਰਿਤ ਜਲ ਦੇ ਛੱਟੇ ਲੱਗਦੇ ਸਾਰ ਮਾਈ ਦੀਆਂ ਦੋਹਾਂ ਅੱਖਾਂ ਦੇ ਵਿੱਚ ਰੌਸ਼ਨੀ ਆ ਗਈ। ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਨੂਰੀ ਚਿਹਰਾ ਦੇਖ ਕੇ ਧੰਨ ਧੰਨ ਕਰਕੇ ਮਾਈ ਸਤਿਗੁਰੂ ਜੀ ਦੇ ਚਰਨ ਕਮਲਾਂ ਉੱਪਰ ਢਹਿ ਗਈ। ਪ੍ਰੀਤਮ ਜੀ ਦਾ ਇਹ ਬਹੁਤ ਨਿਆਰਾ ਖੇਲ ਦੇਖ ਕੇ ਸੰਗਤਾਂ ਨੇ ਜੈ ਗੁਰੂ ਰਵਿਦਾਸ ਜੀ ਮਹਾਰਾਜ, ਜੈ ਗੁਰੂ ਰਵਿਦਾਸ ਜੀ ਮਹਾਰਾਜ, ਇਸ ਤਰ੍ਹਾਂ ਆਵਾਜ਼ਾਂ ਦੇ ਨਾਲ ਦਰਬਾਰ ਦੇ ਵਿੱਚ ਗੂੰਜਾਂ ਪਾ ਦਿੱਤੀਆਂ। ਇਨਸਾਨ ਕੀ, ਬਿਰਛਾਂ ਦੇ ਉੱਪਰ ਬੈਠੇ ਹੋਏ ਜਾਨਵਰ ਅਸ ਅਸ ਕਰ ਉੱਠੇ। ਆਪਣੀ ਬੋਲੀ ਦੇ ਵਿੱਚ ਗੁਰੂ ਜੀ ਦਾ ਸਤਿਕਾਰ ਕਰਨ ਲੱਗੇ। ਇਸ ਮਾਈ ਦਾ ਨਾਮ ਸੋਧਾ ਦੇਵੀ ਸੀ। ਗੁਰੂ ਜੀ ਦੀ ਅਪਾਰ ਮਹਿਮਾ ਸੁਣ ਕੇ ਮਦਰ ਦੇਸ਼ ਦੇ ਵੱਲੋਂ ਚੱਲ ਕੇ ਆਈ। ਐਸਾ ਕੌਤਕ ਦੇਖ ਕੇ ਸੰਗਤਾਂ ਹੱਕੀਆਂ ਬੱਕੀਆਂ ਰਹਿ ਗਈਆਂ। ਔਰ ਸਤਿਗੁਰੂ ਜੀ ਦੀ ਇਸ ਲੀਲਾ ਦੇ ਉੱਪਰ ਦੇਵ ਨੇ ਸ਼ਬਦ ਨੇ ਰੂਪ ਦੇ ਵਿੱਚ ਉਪਮਾ ਕਰਦੇ ਹਨ, ਰੂਪ ਦੇ ਵਿੱਚ ਉਪਮਾ ਕਰਦੇ ਹਨ।